ਆਜੋ ਦੋਸਤੋ, ਆਜੋ ਅਯੋਧਿਆ ਦੀ ਨਗਰੀ ਚੱਲੀਏ, ਸ਼੍ਰੀ ਰਾਮ ਜੀ ਕੇ ਕਰੀਏ ਦਰਸ਼ਨ। ਸ਼੍ਰੀ ਰਾਮ ਮੰਦਰ ਦਿਖਾਉਂਦੇ ਹਾਂ ਤੁਹਾਨੂੰ। ਹੁਣ ਦੇਖ ਰਹੇ ਹੋ ਤੁਸੀਂ ਅਯੋਧਿਆ ਦਾ ਮਸ਼ਹੂਰ ਚੌਂਕ ਲਤਾ ਮੰਗੇਸ਼ਕਰ ਚੌਂਕ, ਜੋ ਕਿ ਲਤਾ ਮੰਗੇਸ਼ਕਰ ਜੀ ਨੂੰ ਸਮਰਪਿਤ ਕੀਤਾ ਸੀ। ਤੁਸੀਂ ਉਸ ਚੌਂਕ ਦੀਆਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਆਪਣੇ ਕੈਮਰੇ ਦੀ ਤਸਵੀਰ ਦੇ ਉੱਤੇ। ਦੇਖੋ ਤੁਸੀਂ ਲਤਾ ਮੰਗੇਸ਼ਕਰ ਜੀ ਨੂੰ ਕਿਸ ਤਰ੍ਹਾਂ ਇਹ ਚੌਂਕ ਆ ਜਿਹੜਾ ਸਮਰਪਿਤ ਕੀਤਾ ਸੀਗਾ। ਲਤਾ ਮੰਗੇਸ਼ਕਰ ਚੌਂਕ ਅਯੋਧਿਆ ਨਗਰੀ ਦੇ ਵਿੱਚ, ਸ਼੍ਰੀ ਰਾਮ ਦੀ ਨਗਰੀ ਆ ਅਯੋਧਿਆ। ਅਯੋਧਿਆ ਨਗਰੀ ਰਾਮ ਕੀ ਨਗਰੀ, ਦੇਖੋ ਅਨੋਖੇ ਦ੍ਰਿਸ਼। ਆਜੋ ਦੋਸਤੋ, ਅਯੋਧਿਆ ਦੇ ਕਰੀਏ ਦਰਸ਼ਨ। ਅੱਜ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਨੇ ਆ, ਇਹ ਅਯੋਧਿਆ ਨਗਰੀ ਦੀਆਂ ਤਸਵੀਰਾਂ ਨੇ। ਵੱਖ-ਵੱਖ ਤਸਵੀਰਾਂ ਬਣਾਈਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਰਸਤਾ ਗਾ, ਪੁਲਿਸ ਵੱਲੋਂ ਵੀ ਜਿਹੜਾ ਕੱਲੀ ਕੱਲੀ ਗੱਲ ਦਾ ਧਿਆਨ ਰੱਖ ਕੇ ਸੁਰੱਖਿਆ ਕੀਤੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਅਯੋਧਿਆ ਨਗਰੀ ਨੂੰ ਲਾਈਟਿੰਗ ਕੀਤੀ ਗਈ ਆ। ਬੜੀਆਂ ਸੋਹਣੀਆਂ ਲਾਈਟਾਂ ਲਾਈਆਂ ਗਈਆਂ ਨੇ ਸਾਈਡਾਂ ਤੋਂ, ਬੜੀਆਂ ਸੋਹਣੀਆਂ। ਦੇਖੋ ਤੁਸੀਂ ਕਿਸ ਤਰ੍ਹਾਂ ਲਾਈਟਾਂ ਦੀ ਜਿਹੜੀ ਚਮਕ ਧਮਕ ਕਿਸ ਤਰ੍ਹਾਂ ਪੈ ਰਹੀ ਹੈ ਤੇ ਦੇਖ ਕੇ ਮਨ ਨੂੰ ਕਿਸ ਤਰ੍ਹਾਂ ਦਾ ਸਕੂਨ ਮਿਲ ਰਿਹਾ। ਬੜੀ ਸੋਹਣੀ ਲਾਈਟਿੰਗ ਆ ਜਿਹੜੀ ਕੀਤੀ ਗਈ ਆ। ਆਹ ਦੇਖੋ ਕਿਵੇਂ ਲਾਈਟਾਂ ਨੇ ਜਿਹੜੀਆਂ ਜਗਮਗਾ ਰਹੀਆਂ ਨੇ ਤੇ ਮਨ ਨੂੰ ਦੇਖ ਕੇ ਬੜੀ ਜਿਹੜੀ ਖੁਸ਼ੀ ਆ ਮਿਲ ਰਹੀ ਆ। ਦੇਖੋ ਸੜਕ ਦੇ ਉੱਤੇ ਤੁਹਾਨੂੰ ਕਿਤੇ ਵੀ ਕੂੜਾ ਕਰਕਟ ਨਹੀਂ ਖਿਲਰਿਆ ਮਿਲੂਗਾ। ਕਿੰਨੀ ਸਫਾਈ ਦਾ ਧਿਆਨ ਰੱਖਿਆ ਜਾ ਰਿਹਾ ਜਾ ਰਿਹਾ। ਤੇ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਦੀਆਂ ਤਸਵੀਰਾਂ ਵੀ ਜਿਹੜੀਆਂ ਕਿਸ ਤਰ੍ਹਾਂ ਬਿਜਲੀ ਦੇ ਖੰਭਿਆਂ ਤੇ ਲਗਾਈਆਂ ਗਈਆਂ ਨੇ। ਆ ਕਰੋ ਸ਼੍ਰੀ ਰਾਮ ਜੀ ਦੇ ਦਰਸ਼ਨ, ਕਿਸ ਤਰ੍ਹਾਂ ਮੂਰਤਾਂ ਬਣਾ ਬਣਾ ਕੇ ਕਿਸ ਤਰ੍ਹਾਂ ਜਿਹੜੀਆਂ ਲਗਾਈਆਂ ਗਈਆਂ ਨੇ। ਪੌਦਿਆਂ ਦਾ ਬੜਾ ਧਿਆਨ ਰੱਖਿਆ ਗਿਆ, ਫਲਦਾਰ ਤੇ ਸ਼ਾਨਦਾਰ ਜਿਹੜੇ ਪੌਦੇ ਨੇ ਉਹ ਵੀ ਲਗਾਏ ਗਏ ਨੇ। ਕਿਸ ਤਰ੍ਹਾਂ ਜਿਹੜੀਆਂ ਰਸਤੇ ਦੇ ਵਿੱਚ ਦੇਖੋ ਕਿਸ ਤਰ੍ਹਾਂ ਮੂਰਤੀਆਂ ਬਣਾਈਆਂ ਗਈਆਂ ਨੇ, ਤੁਸੀਂ ਦੇਖ ਸਕਦੇ ਹੋ। ਹਰ ਧਿਆਨ ਦੇ ਵਿੱਚ ਹਰ ਗੱਲ ਨੂੰ ਧਿਆਨ ਦੇ ਵਿੱਚ ਰੱਖਿਆ ਗਿਆ। ਸ਼੍ਰੀ ਨਰਿੰਦਰ ਮੋਦੀ ਜੀ ਦੇ ਵੀ ਜਿਹੜੇ ਪੋਸਟਰ ਨੇ ਉਹ ਆਪਣੇ ਖੰਭਿਆਂ ਦੇ ਉੱਤੇ ਬਿਜਲੀ ਦਿਆਂ ਦੇ ਲਗਾਏ ਗਏ ਨੇ। ਆਹ ਅਯੋਧਿਆ ਦੀ ਵਿੱਚ ਆਪਾਂ ਜਦੋਂ ਜਾਂਦੇ ਹਾਂ ਤਾਂ ਸਵਾਗਤ ਕਰਦਾ ਸਾਡਾ ਇਹ ਟਨਲ। ਟਨਲ ਦੇ ਨੀਚੋਂ ਦੀ ਜਾਂਦੇ ਹਾਂ ਤਾਂ ਬੜਾ ਸੋਹਣਾ ਲੱਗਦਾ। ਕਿਸ ਤਰ੍ਹਾਂ ਦਾ ਅਜ਼ਬ ਗਜ਼ਬ ਨਜ਼ਾਰਾ ਕਿਸ ਤਰ੍ਹਾਂ ਸੋਹਣਾ ਲੱਗ ਰਿਹਾ। ਦੇਖੋ ਕਿੰਨਾ ਸੋਹਣਾ ਲੱਗਦਾ ਜਦੋਂ ਆਪਾਂ ਲੰਘ ਰਹੇ ਹਾਂ। ਬੜੀ ਸੋਹਣੀ ਗੱਲਬਾਤ ਆ। ਦੇਖੋ ਤੁਸੀਂ ਕਿਵੇਂ ਤਸਵੀਰਾਂ, ਬੜਾ ਸਫਾਈ ਦਾ ਧਿਆਨ। ਤੇ ਇੱਥੇ ਅਯੋਧਿਆ ਨਗਰੀ ਦੇ ਵਿੱਚ ਜਿਹੜਾ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਵੱਲੋਂ ਰੇਲਵੇ ਸਟੇਸ਼ਨ ਬਣਾ ਕੇ ਦਿੱਤਾ ਗਿਆ, ਉਹ ਵੀ ਬੜਾ ਸੋਹਣਾ ਤੇ ਅਦਭੁਤ ਬਣਾ ਕੇ ਦਿੱਤਾ ਗਿਆ। ਦੂਰੋਂ ਦੂਰੋਂ ਲੋਕ ਜਿਹੜੇ ਸੰਗਤਾਂ ਨੇ ਉਹ ਪਹੁੰਚ ਰਹੀਆਂ ਨੇ ਦਰਸ਼ਨ ਦੀਦਾਰੇ ਕਰਨ ਦੇ ਲਈ, ਤਾਂ ਜੋ ਆਪਣਾ ਜਿਹੜਾ ਦਰਸ਼ਨ ਕਰਕੇ ਜੀਵਨ ਹੈ ਜਿਹੜਾ ਉਹ ਸਫਲਾ ਕੀਤਾ ਜਾ ਸਕੇ। ਦੇਖੋ ਕਿੰਨੀ ਸੋਹਣੀ ਲਾਈਟਿੰਗ, ਕਿਸ ਤਰ੍ਹਾਂ ਤਸਵੀਰਾਂ, ਦੇਖੋ ਕਿਵੇਂ ਪੇਂਟਿੰਗ ਕੀਤੀ ਗਈ ਆ। ਮਨ ਨੂੰ ਕਿੰਨਾ ਸਕੂਨ ਮਿਲ ਰਿਹਾ, ਕਿੰਨੀਆਂ ਸੋਹਣੀਆਂ ਪੇਂਟਿੰਗਾਂ ਕੀਤੀਆਂ ਜਾ ਰਹੀਆਂ ਨੇ। ਆ ਤੁਸੀਂ ਪੌਦੇ ਦੇਖੋ ਕਿਸ ਤਰ੍ਹਾਂ ਪੌਦੇ ਲਗਾਏ ਗਏ ਨੇ। ਸੈਲਫੀ ਪੁਆਇੰਟ ਵੀ ਬਣਾਇਆ ਗਿਆ, ਬੈਠਣ ਦੇ ਲਈ ਵੀ ਬਣਾਇਆ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਕਿਸ ਤਰ੍ਹਾਂ ਪੌਦੇ ਨੇ ਜਿਹੜੇ ਕਿਵੇਂ ਸ਼- ਅ, ਸੋਹਣੇ ਲਗਾਏ ਗਏ ਨੇ, ਕਿੰਨੀ ਸੋਹਣੀ ਡਿਜ਼ਾਈਨਿੰਗ ਕੀਤੀ ਗਈ ਆ। ਹਰ ਥਾਂ ਦੇ ਉੱਤੇ ਜਿਹੜੀਆਂ ਮੂਰਤੀਆਂ ਨੇ ਬਣਾਈਆਂ ਗਈਆਂ ਨੇ। ਰਾਮ ਮੰਦਿਰ ਦਾ ਜਿਹੜਾ ਨਕਸ਼ਾ ਦੇਖੋ ਕਿਸ ਤਰ੍ਹਾਂ ਵੱਧ ਕਰਦੇ ਹੋਏ ਲਕਸ਼ਮਣ, ਤੇ ਆਹ ਦੇਖ ਸਕਦੇ ਹੋ ਸ਼੍ਰੀ ਰਾਮ ਜੀ ਦੀਆਂ ਤਸਵੀਰਾਂ ਕਿਸ ਤਰ੍ਹਾਂ ਬਣਾਈਆਂ ਗਈਆਂ ਨੇਗੀਆਂ। ਬੜਾ ਸੋਹਣਾ ਮਨ ਨੂੰ ਸਕੂਨ ਮਿਲਦਾ ਜਦੋਂ ਕਿ ਰਾਮ ਮੰਦਿਰ ਦੇ ਵਿੱਚ ਆਪਾਂ ਜਾ ਰਹੇ ਹਾਂ। ਤੇ ਅਸੀਂ ਤੁਹਾਨੂੰ ਚਲਦੇ ਚਲਦੇ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਤਾਂ ਜੋ ਇਹ ਨਜ਼ਾਰਾ ਦੇਖੋ। ਪੁਲਿਸ ਸੁਰੱਖਿਆ ਵੀ ਕਿੰਨੀ ਤੇਜ਼ੀ ਨਾਲ ਮੁਸਤੈਦ ਆ। ਪੁਲਿਸ ਵੱਲੋਂ ਜਿਹੜੀ ਡਿਊਟੀ ਆ, ਉਹ ਵੀ ਆਪਣੀ ਤਨਦੇਹੀ ਦੇ ਨਾਲ ਨਿਭਾਈ ਜਾ ਰਹੀ ਆ, ਕਿਉਂਕਿ ਤਾਂ ਜੋ ਕੋਈ ਕਿਸੇ ਤਰ੍ਹਾਂ ਦੀ ਅਣਸੁਖਾਵੀਂ।